ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਲਾਗੇ ਜਾ ਕੇ ਉੱਥੇ ਪਾਣੀ ਦਾ ਵਹਾਅ ਤੇਜ਼ ਸੀ। ਉੱਥੇ ਮੁੰਡੇ ਜਿਹੜੇ ਨੇ, ਛੇ ਮੁੰਡਿਆਂ ਦੇ ਵਿੱਚੋਂ ਮੇਰੇ ਖਿਆਲ ਤਿੰਨ ਚਾਰ ਮੁੰਡੇ ਪਾਣੀ 'ਚ ਡਿੱਗ ਪਏ ਤੇ ਦੋ ਜਿਹੜੇ ਨਿਕਲ ਗਏ ਤੇ ਦੋ ਕੋਲੋਂ ਨਿਕਲਿਆ ਨਹੀਂ ਗਿਆ। ਇੱਕ ਜਿਹੜਾ ਅੱਗੇ ਡੇਰਾ ਸੀ, ਉਹਦੇ ਨਾਲ ਕਿਤੇ ਤਰਦਿਆਂ ਤੁਰਦਿਆਂ ਉਹਦਾ ਹੱਥ ਪੈ ਗਿਆ, ਉਹਦਾ ਚਲੋ ਬਚਾਅ ਹੋ ਗਿਆ, ਬਾਥਰੂਮ ਦੀ ਛੱਤ ਤੇ ਬਹਿ ਗਿਆ। ਇੱਕ ਮੁੰਡਾ ਜਿਹੜਾ ਉਹ ਕੱਲ੍ਹ ਤੋਂ ਹੀ ਜਿਹੜਾ ਲਾਪਤਾ। ਰਾਤੀ ਸਾਰੀ ਰਾਤ NDRF ਦੀਆਂ ਟੀਮਾਂ, ਸਾਡੇ SHO ਸਾਹਿਬ ਕੋਟਲੀ ਤੋਂ, ਅਸੀਂ ਸਾਰਾ ਪਿੰਡ ਇੱਥੇ, ਸਮੂਹ ਨਗਰ, ਸਾਰੀ ਪੰਚਾਇਤ ਤੇ ਪਿੰਡ ਦੇ ਜਿਹੜੇ ਵਸਨੀਕ, ਅਸੀਂ 3 ਵਜੇ ਤੱਕ ਇੱਥੇ, ਕਲਾਨੌਰ ਤੋਂ ਵੀ ਸਾਡੇ ਵੀਰ ਭਰਾ ਜਿਹੜੇ ਉਹਨਾਂ ਦੇ ਕੋਈ ਸ਼ੁਭ ਚਿੰਤਕ ਨੇ, ਅਸੀਂ ਬੈਠੇ ਰਹੇ ਆ, ਬੜੀ ਮੁਸ਼ੱਕਤ ਕੀਤੀ ਹੈ, ਪਰ ਇਹ ਆ ਵੀ ਉਹ ਮੁੰਡਾ ਨਹੀਂ ਲੱਭਿਆ। ਹੁਣ ਦੁਬਾਰਾ ਟੀਮਾਂ ਜਿਹੜੀਆਂ ਫੇਰ ਗਈਆਂ।
ਇਹ ਮਾਮਲਾ ਹੈ ਕਿਹੜੇ ਸਰਪੰਚ ਸਾਹਿਬ?
ਮਾਮਲਾ ਜੀ ਇਹ ਬੇਸਿਕਲੀ ਗੱਲ ਇਹ ਜਿਹੜੀ ਉਹ ਜ਼ਮੀਨ ਆ ਜਿੱਥੇ ਮੁੰਡਾ ਡਿੱਗਿਆ, ਉਹ ਤੇ ਪੈਂਦੀ ਹੈ ਦਬੁਰਜੀ ਦੀ, ਪਰ ਸਾਡੀ ਹੱਦ ਲੱਗਦੀ ਹੈ, ਸਾਡੀ ਤੇ ਦਬੁਰਜੀ ਦੀ ਹੱਦ ਦੇ ਵਿੱਚ ਡਿੱਗਾ।
ਬੰਨੇ ਨਾਲ ਬੰਨਾ, ਨਾਲ ਬੰਨੇ ਨਾਲ ਬੰਨਾ।
ਇਹ ਸਰਪੰਚ ਸਾਹਿਬ, ਜਦੋਂ ਮੁੰਡੇ ਗਏ ਨੇ ਕਿ ਸੰਸਥਾ ਵੱਲੋਂ ਗਏ ਜਾਂ ਪਰਸਨਲ ਲੈ?
ਨਹੀਂ ਜੀ, ਨਹੀਂ ਨਹੀਂ, ਕਿਸੇ ਸੰਸਥਾ ਵੱਲੋਂ ਨਹੀਂ ਗਏ ਮੁੰਡੇ ਗਏ। ਉੱਥੇ ਇਹਨਾਂ ਦਾ ਇੱਕ ਦੋਸਤ ਸੀ ਇੱਕ ਮੁੰਡੇ ਦਾ, ਉਹਨੇ ਕਿਤੇ ਕਿਹਾ ਜੀ ਸਾਡੇ ਕੋਲ ਪਾਣੀ ਨਹੀਂ ਹੈਗਾ, ਇਹ ਬਸ ਉਹਦੇ ਫੋਨ ਕਰਨ ਦੇ ਉੱਤੇ ਹੀ ਚਲ ਗਏ। ਅਸੀਂ ਸਗੋਂ ਇਸ ਗੱਲ ਦੀ ਵੀ ਅਪੀਲ ਕਰਨੇ ਆ ਨੌਜਵਾਨਾਂ ਨੂੰ ਜਿਹੜੇ ਜਾਂਗੇ 'ਚ ਮੁੰਡੇ ਆ, ਠੀਕ ਹੈ ਮੁੰਡਿਆਂ ਦਾ ਖੂਨ ਗਰਮ ਹੁੰਦਾ, ਪਰ ਇਹ ਆ ਵੀ ਸੋਚ ਵਿਚਾਰ ਕੇ ਜੇ ਕਿਤੇ ਆਪਾਂ ਕੋਈ ਸੇਵਾ ਕਰਨ ਵੀ ਜਾਣਾ ਤੇ ਉਹ ਪਿੰਡ ਦੇ ਕੋਈ ਵਸਨੀਕ ਨੂੰ ਨਾਲ ਲੈ ਕੇ, ਜਿਹੜੇ ਬੰਦੇ ਨੂੰ ਕੋਈ ਰਾਹ ਰਸਤੇ ਦਾ ਪਤਾ ਹੋਏ ਤੇ ਫੇਰ ਸੇਵਾ ਕੀਤੀ ਜਾਏ। ਹੁਣ ਸੇਵਾ ਕਰਦਿਆਂ ਕਰਦਿਆਂ ਕਿੰਨੀ ਪਰੇਸ਼ਾਨੀ ਘਰਦਿਆਂ ਨੂੰ, ਸਾਰਾ ਕਲਾਨੌਰ ਜਿਹੜਾ ਰਾਤ ਦਾ ਪੂਰਾ ਕਲਾਨੌਰ ਇੱਥੇ ਢੁੱਕਿਆ।
ਇਹ ਸਰਪੰਚ ਸਾਹਿਬ, ਮੁੰਡੇ ਕਲਾਨੌਰ ਦੇ ਕਿੱਥੋਂ ਦੇ?
ਇਹ ਕਲਾਨੌਰ ਦੇ ਆ ਜੀ। ਹਾਂਜੀ।
ਜਿਹੜੇ ਦੋਵੇਂ ਮੁੰਡੇ ਕਲਾਨੌਰ ਦੇ, ਦੂਸਰਾ ਕਲਾਨੌਰ ਦੇ?
ਇੱਕ ਤੇ ਰੈਸਕਿਊ ਕਰ ਲਿਆ ਜੀ ਰਾਤ ਦਾ, ਦੋ ਮੁੰਡੇ ਕਰ ਲਏ, ਇੱਕ ਤੇ ਉੱਥੇ ਡੇਰੇ ਤੇ ਸੀ ਜਿਹਨੂੰ ਪਾਣੀ ਦੇਣ ਗਏ ਸੀ, ਉਹ ਵੀ ਕਰ ਲਿਆ। ਇੱਕ ਜਿਹੜਾ ਡੁੱਬਾ ਮਤਲਬ ਬਾਥਰੂਮ ਦੀ ਛੱਤ ਤੇ ਚੜ ਗਿਆ, ਉਹ ਵੀ ਕਰ ਲਿਆ। ਇਹ ਮੁੰਡੇ ਕਲਾਨੌਰ ਦੇ ਸੀ ਬੇਸਿਕਲੀ।
ਮਤਲਬ ਦੋ ਜਣੇ ਗਏ ਜਾਂ ਇਸ ਤੋਂ ਵੱਧ ਗਏ?
ਨਹੀਂ ਜੀ, 6 ਜਣੇ ਗਏ ਆ, 6 ਜਣੇ ਗਏ ਆ, ਬਾਕੀ ਚਾਰ ਮੁੰਡੇ ਵਾਪਸ ਆ ਗਏ ਆ।
ਇਹ ਮੈਂ 6 7
ਹਾਂਜੀ।
6 7।
ਕਿੰਨੀ ਉਮਰ ਸੀ ਮੁੰਡੇ ਦੀ ਇਹਦੀ?
ਮੁੰਡਾ ਤਕਰੀਬਨ ਮੇਰੇ ਖਿਆਲ 20 ਕੁ ਸਾਲ ਦੇ ਕਰੀਬ ਹੈ। ਹਾਂ, 20 21 ਸਾਲ ਦੇ।
ਤੇ ਕੀ ਮਤਲਬ ਪ੍ਰਸ਼ਾਸਨ ਵੱਲੋਂ ਮਤਲਬ ਕੀ ਕਿਹਾ ਜਾਵੇ?
ਪ੍ਰਸ਼ਾਸਨ ਵੇਖੋ ਜੀ, ਪ੍ਰਸ਼ਾਸਨ ਤੇ ਆਪਣੀ ਰਾਤ ਦੀ ਜਿਹੜੀ ਜਦੋਜਹਿਦ ਕੱਲ੍ਹ ਦੀ ਕਰ ਰਿਹਾ। ਜਦੋਂ 5:45 ਵਜੇ ਦੇ ਇਹਨਾਂ ਕਰੀਬ ਇਹਨਾਂ ਮੈਨੂੰ ਫੋਨ ਕੀਤਾ, ਆਪਾਂ SDM ਸਾਹਿਬ ਨਾਲ ਰਾਬਤਾ ਕੀਤਾ। ਹੁਣ ਹੜ੍ਹ ਹਰ ਪਾਸੇ ਆਇਆ, ਹੁਣ ਜਿਵੇਂ ਕਿਸ਼ਤੀਆਂ ਜਿਹੜੀਆਂ ਬੋਟ ਜਿੰਨੀਆਂ ਕੁ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਫਸੀਆਂ, ਉਹ ਆਉਂਦਿਆਂ ਟਾਈਮ ਵੀ ਲੱਗ ਜਾਂਦਾ। ਪ੍ਰਸ਼ਾਸਨ ਤੇ ਰਾਤ ਦਾ ਹੀ ਲੱਗਾ।
ਕਿੰਨਾ ਸਮਾਂ ਜਿਹੜਾ ਹੁਣ ਤੱਕ ਹੋ ਗਿਆ?
5 ਵਜੇ ਤੋਂ ਲੱਗੇ ਆ ਜੀ, 5 ਵਜੇ ਮੁੰਡਾ ਡੁੱਬਾ ਤੇ ਰਾਤ ਸਾਰੀ ਜਿਹੜੀ ਏ NDRF ਦੀ ਟੀਮਾਂ, ਘੱਟ ਤੋਂ ਘੱਟ 40-50 ਮੁਲਾਜ਼ਮ ਸੀ ਉਹਨਾਂ ਦੇ, ਸਾਰੀ ਰਾਤ ਲੱਗੇ ਰਹੇ, 3 ਵਜੇ ਇੱਥੋਂ ਗਏ ਆ ਸਵੇਰੇ ਮਨੇਰੇ। ਮੈਂ 2:30 ਵਜੇ ਦੇ ਕਰੀਬ ਲਾਈਵ ਹੋਇਆ, ਉਦੋਂ ਮੁੰਡਿਆਂ ਨੂੰ ਜਿਹੜਾ ਲੈ ਕੇ ਇੱਥੇ ਆਏ।
ਕਿੰਨੀ ਮਤਲਬ ਕਿੰਨੀ ਰਫ਼ਤਾਰ ਦਾ ਅਨੁਮਾਨ ਲਗਾਇਆ ਜਾ ਸਕਦਾ ਪਾਣੀ ਉੱਤੋਂ ਜਿਹੜਾ ਵਹਾਅ ਜਿਹੜਾ ਚੱਲਣਾ?
ਵੇਖੋ ਜੀ, ਵਹਾਅ ਉੱਥੇ ਬੜਾ ਜ਼ਿਆਦਾ ਤੇਜ਼ ਹੈ। ਉੱਥੇ ਜਿਹੜੀ ਇਹ ਟੀਮ ਗਈ ਹੈ, ਜਦੋਂ ਮੁੰਡਿਆਂ ਨੂੰ ਰੈਸਕਿਊ ਕਰਕੇ ਲਿਆਇਆ ਆ, ਇਹਨਾਂ ਦੇ ਦੱਸਣ ਮੁਤਾਬਕ ਉੱਥੇ 15-15 ਫੁੱਟ ਪਾਣੀ ਸੀਗਾ।
ਜਿਹੜਾ ਹਾਲ ਇੱਥੇ ਹੋਇਆ ਨਾ, ਇਹ ਤੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ। ਪਰਸੋਂ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀਂ ਤੇ ਰਿਹਾ ਵਾ, ਇਹੋ ਹੀ ਇਸੇ ਚੱਕਰ 'ਚ ਵੀ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜਾਏ।
ਤੇ ਜਿਹੜੀ ਸਾਈਡ ਕੱਚੀ ਸੀਗੀ, ਉਹ ਸਾਈਡ ਦੇ ਉੱਤੇ ਜ਼ਿਆਦਾ ਹੀ ਰਾਖੀ ਰੱਖੀ। ਮਸ਼ੀਨਾਂ ਵੀ ਪ੍ਰਸ਼ਾਸਨ ਨੇ ਸਾਨੂੰ ਦੋ ਦਿੱਤੀਆਂ, ਇੱਕ ਅਸੀਂ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ। ਜੇਸੀਬੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਉੱਥੋਂ ਜਦੋਂ ਦਿਨ ਚੜਿਆ ਤੇ ਇੱਧਰ ਨੂੰ ਦੋ ਮਸ਼ੀਨਾਂ ਭੱਜ ਆਈਆਂ।
ਜਿਹੜਾ ਰਾਵੀ ਦਾ ਪਾਣੀ ਜੀ, ਇਹ ਇੱਕਦਮ ਵਧਿਆ ਕਿ ਆਹਿਸਤਾ ਆਹਿਸਤਾ ਵਧਿਆ?
ਨਹੀਂ ਜੀ, ਨਹੀਂ ਨਹੀਂ, ਇਹ ਜਿਉਂ ਵਧਣਾ ਸ਼ੁਰੂ ਹੋਇਆ, ਮਤਲਬ ਇੱਕ ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵੱਧਦਾ ਸੀ। ਇੱਕ ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ। ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵੱਧਦਾ ਸੀ, ਪਰ ਇਹ ਫੁੱਟ ਜਿਹੜੇ ਆ ਨਾ, ਇਹ ਸਕਿੰਟਾਂ 'ਚ ਵਧੇ ਆ। ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ। ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਬੰਦ ਹੋ ਗਿਆ। ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉੱਥੇ ਤੇ ਮੈਂ ਮੁੰਡਿਆਂ ਨੂੰ ਫੋਨ ਕੀਤਾ ਵੀ ਮਸ਼ੀਨਾਂ ਕਿੱਥੇ ਗਈਆਂ? ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਈਆਂ, ਇੱਧਰੋਂ ਪਾਣੀ ਜਿਹੜਾ ਵਾ ਤੁਸੀਂ ਚੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ। ਫਿਰ ਉੱਥੋਂ ਭੱਜੇ ਆ, ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ, ਪਾਣੀ ਦਾ ਪ੍ਰੈਸ਼ਰ ਇੰਨਾ ਸੀਗਾ। ਬਸ ਫਿਰ ਤੇ ਆਪਣੇ ਘਰਾਂ ਚੋਂ ਜੀ ਕੱਢਣੇ ਔਖੇ ਹੋ ਗਏ ਸੀ, ਜਿਹੜੇ ਨਿਕਲ ਗਏ ਨਿਕਲ ਗਏ।
ਕਿੰਨੇ ਚਿਰ 'ਚ ਪਾਣੀ ਜਿਹੜਾ ਪਿੰਡ ਚ ਐਂਟਰ ਹੋ ਗਿਆ ਤੁਸੀਂ ਟੁੱਟਣ ਤੋਂ ਬਾਅਦ?
5-7 ਮਿੰਟ 'ਚ, 5-7 ਹੱਦ 10 ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ।
ਤੇ ਹੋਇਆ ਕੋਈ ਜਾਨੀ ਨੁਕਸਾਨ ਵੀ ਆ ਤੇ ਲੋਕ ਨਿਕਲ ਗਏ?
ਨਹੀਂ, ਜਾਨੀ ਨੁਕਸਾਨ ਤੋਂ ਤੇ ਬਚਾ ਹੀ ਰਿਹਾ, ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ। ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਹੈ ਨਾ, ਕੋਈ ਮੁੰਡਾ ਰਾਤ ਸੁੱਤਾ ਨਹੀਂਗਾ, ਸਾਰੇ ਤੁਰੇ ਫਿਰਦੇ ਰਹੇ ਆ। ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਅਲੌਸਮੈਂਟ ਕਰਾਉਂਦੇ ਰਹੇ ਆ, ਚਰਚ 'ਚ ਅਲੌਸਮੈਂਟ ਕਰਾਉਂਦੇ ਰਹੇ ਆ ਵੀ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ, ਸੋਇਓ ਕੋਈ ਨਾ। ਇਸ ਚੀਜ਼ ਤੋਂ ਤੇ ਸਾਡਾ ਬਚਾ ਰਿਹਾ, ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ। ਸਾਡਾ ਵੱਡਾ ਵੀਰ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਤਾਂ ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਕਿਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ।
ਅੱਛਾ, ਇਹ ਇਹਨਾਂ ਦੀ ਕੋਠੀ ਹੈ?
ਹਾਂਜੀ, ਇਹ ਸਾਡੇ ਆ ਵੱਡੇ ਵੀਰ ਜੀ ਨੇ।
ਤੇ ਇਹ ਸਰ, ਜਿੰਨਾ ਚਿਰ ਪਹਿਲਾਂ ਛੋਟਾ ਪਾੜ ਪਿਆ ਕਿ ਇੱਕਦਮ ਹੀ ਵੱਡਾ ਪਾੜ ਪਿਆ?
ਨਹੀਂ ਨਹੀਂ ਜੀ, ਪਹਿਲਾਂ ਛੋਟਾ ਹੀ ਪਾੜ ਪਿਆ, ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ।
ਇਹ 88 ਤੋਂ ਬਾਅਦ ਪਹਿਲੀ ਮਾਰ, ਉਸ ਤੋਂ ਬਾਅਦ ਇਹ ਇੰਨੀ ਅਜਿਹੀ ਮਾਰ ਜਿਹੜੀ ਪਈ ਆ?
ਹਾਂਜੀ, ਇਹ 88 ਤੋਂ ਬਾਅਦ ਚ ਇਹ ਮਾਰ ਜ਼ਿਆਦਾ ਪਿੰਡ ਨੂੰ ਪਈ ਆ।
100 ਸਾਲ
ਬਹੁਤਾ ਪਾਣੀ ਤੇ ਬੜੀ ਵਾਰ ਆਇਆ, 95 ਚ ਵੀ ਪਾਣੀ ਆਇਆ ਸੀ, ਉਦੋਂ ਵੀ ਪਾਣੀ ਬਰਾਬਰ ਤੁਸੀਂ ਤੇ ਲੱਗਾ ਸੀਗਾ, ਪਰ ਜਿਹੜਾ ਪਿੰਡ ਦਾ ਨੁਕਸਾਨ ਹੈ 88 ਤੋਂ ਬਾਅਦ ਹੋਣੀ ਹੋਇਆ ਵਾ।
ਬਾਅਦ ਚ ਪ੍ਰਸ਼ਾਸਨ ਵੱਲੋਂ ਕੋਈ ਬਚਾਅ ਕਾਰਜ ਭੇਜਿਆ ਜੀ?
ਪ੍ਰਸ਼ਾਸਨ ਕੌਣ ਕਰਦਾ ਆ? ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਨਾ। ਭਗਵੰਤ ਮਾਨ ਨੇ ਤੇ ਬੇੜਾ ਗਰਕ ਹੋਇਆ ਇਹਦਾ। ਇਹ ਤਾਂ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਡਿਆ, ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ। ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ। ਦੂਜੀਆਂ ਸਟੇਟਾਂ 'ਚ ਜਾ ਕੇ ਨਿਆਣਿਆਂ ਨੂੰ ਉੱਥੇ ਖਿਚੜੀ ਖਵਾਲਣ ਡਿਆ ਆ।
ਉਹ ਕੱਲ ਇਹ ਆਂਦੇ ਮੈਂ ਹੈਲੀਕਾਪਟਰ ਭੇਜਤਾ ਵਾ,
ਹੈਲੀਕਾਪਟਰ ਭੇਜਤਾ, ਉਹ ਠੀਕ ਆ, ਵੇਖ ਗਿਆ ਹੋਣਾ ਉੱਡ ਪੁੱਡ ਕੇ ਕਿ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ। ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ, ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਕੋਈ ਰਾਸ਼ਨ ਪਾਣੀ ਭੇਜਿਆ
ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ।
ਸਰਕਾਰ ਵੱਲੋਂ?
ਸਰਕਾਰ ਤੁਹਾਡੇ ਸਾਹਮਣੇ ਆ, ਵੇਖ ਲਓ ਜੇ ਹੈ ਕੋਈ ਤੇ। ਅੱਜ ਆ ਵੱਧ ਤੋਂ ਵੱਧ ਕੋਈ NDRF ਦੇ ਆ, ਉਹ ਪਰੇ ਪਿੱਛੇ ਬੈਠੇ ਬੱਸਾਂ ਲਾ ਕੇ।
ਵੀਡੀਓ ਆਪਣਾ ਨਿਊਜ਼ ਵਿੱਚ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ, ਉਹ ਰੋਜ਼ ਆ ਜਾਂਦੇ ਸੀ, ਕਹਿੰਦੇ ਸੀ ਅਸੀਂ ਝੋਨੇ ਵਾਲੇ ਚੈੱਕ ਕਰ ਰਹੇ ਆ, ਸਾਰਾ ਕੁਝ ਲਾਤਾ।
ਉਹ ਤੇ ਉਹ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ, ਵੀਡੀਓ ਪਾਉਂਦਾ ਰਿਹਾ, ਆ ਗਿਆ ਚੱਲ ਗਿਆ। ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ।
ਤੁਸੀਂ ਤੇ ਨਹੀਂ ਆਇਆ ਪਹਿਲਾਂ ਹੁੰਦਾ ਰਿਹਾ।
ਹੈਂ, ਮੰਤਰੀ ਦਾ ਹੀ ਠੀਕ ਆ, ਚਲੋ ਆਇਆ ਸੀਗਾ, ਬਹੁਤ ਵਧੀਆ ਆਉਂਦਾ ਰਿਹਾ, ਜਾਂਦਾ ਰਿਹਾ ਅੱਗੇ ਵੀ ਵੇਖਣ। ਪਰ ਜਦੋਂ ਆਹ ਸਾਡੇ ਨਾਲ ਭਾਣਾ ਵਰਤ ਗਿਆ, ਹੁਣ ਫਰਜ਼ ਸੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ। ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ ਪਿੰਡ?
ਨੁਕਸਾਨ ਹੁਣ ਤਕਰੀਬਨ ਹੀ ਲਾਸ ਹੀ ਆ ਪਿੰਡ ਦਾ। ਪਿੰਡ ਦੇ ਮਤਲਬ ਕਿ ਹੁਣ ਇਹ ਹਿਸਾਬ ਲਾ ਲਓ ਵੀ ਘੱਟੋ ਘੱਟ ਤੇ 20 ਸਾਲ ਹੁਣ ਪਿੰਡ ਨੂੰ ਹੋਸ਼ ਨਹੀਂ ਆਉਣੀ ਹੈਗੀ।
ਕਿੰਨਾ ਪਿੱਛੇ ਪੈ ਗਿਆ ਪਿੰਡ?
20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕੁ ਨੁਕਸਾਨ ਹੋ ਚੁੱਕਾ ਆ। ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰ ਆ, ਜੇ ਨਾ ਬੰਦ ਹੋਇਆ ਕਦੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਉਮੀਦ ਨਹੀਂ ਕਿ ਵੀ ਕਿਤੇ
ਗਾੜੀ ਕੋਈ ਫਸਲ ਹੀ ਕੋਈ ਬੀਜ ਸਕਦਾ ਹੈ, ਅੱਗੇ ਅਗਲੀਆਂ ਫਸਲਾਂ ਵੀ ਖਤਮ ਹੋ ਜਾਣੀਆਂ।
ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ।
ਕੱਲ੍ਹ ਨਾਲੋਂ ਕੁਝ ਹੋਇਆ ਘਟਾ ਕੇ ਉਸੇ ਰਫ਼ਤਾਰ ਨਾਲ ਹੀ?
ਨਹੀਂ, ਰਫਤਾਰ ਉਹੀ ਜੇ ਮੇਰੇ ਹਿਸਾਬ ਨਾਲ ਤੇ ਵਧਣ ਹੀ ਡਈ ਆ। ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਅਸੀਂ।
ਨਾਮ ਨਾਨਕ ਸਿੰਘ ਜੀ।
ਨਾਮ ਸਿੰਘ ਜੀ, ਅੱਜ ਦੀਆਂ ਡਰਾਉਣੀਆਂ ਤਸਵੀਰਾਂ ਹੀ ਦੇਖਣ ਦੇ ਆ, ਸਾਰਾ ਕੁਝ ਉਲਟਾ ਪੁਲਟਾ ਸਭ ਤਬਾਹ ਹੋ ਗਿਆ। ਤੇ ਕਿੰਨੇ ਕੁ ਚਿਰ 'ਚ ਸਾਰਾ ਕੁਝ ਭਾਣਾ ਵਾਪਰ ਗਿਆ ਜੀ?
ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਖਦਿਆਂ ਵੇਖਦਿਆਂ ਹੀ ਮੈਂ ਗੁਰਦੁਆਰਾ ਸਾਹਿਬ ਪਹਿਲਾਂ ਗਿਆ ਸੀ, ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ। ਗੁਰਦੁਆਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ੍ਹ ਟੁੱਟ ਗਿਆ ਵਾ। ਸਿਰਫ 2-3 ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਹੀ ਪਾਣੀ ਬਹੁਤ ਜ਼ਿਆਦਾ, ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ। ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੰਘਿਆ ਨਹੀਂ ਗਿਆ, ਦੂਸਰੇ ਰਾਸਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ। ਤੇ ਸਾਰੇ ਜਿੰਨੀ ਵੀ ਜਨਤਾ ਵਾ ਪਿੰਡ ਦੀ, ਸਾਰੇ ਬਹੁਤ ਔਖੇ, ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ। ਬਾਕੀ ਡਾਂਗ ਡੰਗਰ ਮਾਲ, ਬਾਕੀ ਹੋਰ ਕਿਸੇ ਤੋਂ ਘਰ ਤੋਂ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ। ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਖਰਾਬ ਹੋ ਗਿਆ, ਘਰਾਂ ਦੇ ਵਿੱਚ ਵੀ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਅਧਿਕਾਰੀ ਦੌੜਿਆ ਕੋਈ ਬਾਹਰ ਲੈਣ?
ਨਹੀਂ, ਪ੍ਰਸ਼ਾਸਨ ਵੱਲੋਂ ਤੇ ਨਹੀਂ, ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ, ਰਾਸ਼ਨ ਪਾਣੀ ਲੈ ਕੇ ਆਉਂਦੇ ਨੇ, ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ।